ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਨੂੰ ਵੀ ਸਰਦੀਆਂ ਵਿੱਚ ਆ ਕੇ ਸਰੀਰ ਤੇ ਖੁਰਕ ਹੁੰਦੀ ਹੈ? ਸਰੀਰ ਤੇ ਦਾਣੇ ਜਿਹੇ ਬਣ ਜਾਂਦੇ ਆ, ਪੁਰਾਣੇ ਹੋ ਕੇ ਉਹਨਾਂ ਦਾ ਰੰਗ ਕਾਲਾ ਜਿਹਾ ਹੋ ਜਾਂਦਾ। ਰਾਤ ਨੂੰ ਪੈਰਾਂ, ਬਾਹਾਂ ਜਾਂ ਲੱਤਾਂ ਤੇ ਖਾਰਸ਼ ਹੁੰਦੀ ਹੈ। ਜਦੋਂ ਤੁਸੀਂ ਰਾਤ ਨੂੰ ਕੱਪੜੇ ਉਤਾਰਦੇ ਹੋ ਤਾਂ ਕੱਪੜੇ ਉਤਾਰਨ ਸਾਰ ਤੁਹਾਨੂੰ ਇੱਕਦਮ ਸਰੀਰ ਤੇ ਖੁਰਕ ਛਿੜ ਪੈਂਦੀ ਹੈ। ਜੇ ਤੁਹਾਨੂੰ ਵੀ ਇਹ ਲੱਛਣ ਆ ਤਾਂ ਅੱਜ ਦੀ ਵੀਡੀਓ ਤੁਸੀਂ ਜ਼ਰੂਰ ਦੇਖਿਓ, ਇਹਦੇ ਤੇ ਆਪਾਂ ਗੱਲ ਕਰਾਂਗੇ ਸਰਦੀਆਂ ਵਿੱਚ ਖੁਰਕ ਕਿਉਂ ਹੁੰਦੀ ਹੈ। ਆਮ ਤੌਰ ਤੇ ਖੁਰਕ ਸਰਦੀਆਂ ਵਿੱਚ ਹੀ ਹੁੰਦੀ ਹੈ। ਅੱਜ ਆਪਾਂ ਜਾਣਾਂਗੇ ਇਸ ਦੇ 10 ਕਾਰਨ। ਅੰਤ ਵਿੱਚ ਇਹਦਾ ਆਪਾਂ ਇੱਕ ਆਯੁਰਵੈਦਿਕ ਹੱਲ ਵੀ ਦੱਸਾਂਗੇ ਤੁਹਾਨੂੰ। ਸਰਦੀਆਂ ਵਿੱਚ ਖਾਰਸ਼ ਕਿਉਂ ਹੁੰਦੀ ਹੈ, ਆਓ ਜਾਣਦੇ ਹਾਂ ਆਪਾਂ ਇਹਦੇ ਕਾਰਨ। ਇੱਕ ਤਾਂ ਹਵਾ ਖੁਸ਼ਕ ਹੋਣ ਕਾਰਨ ਚਮੜੀ ਸੁੱਕ ਜਾਂਦੀ ਹੈ। ਨੰਬਰ 2, ਬਹੁਤ ਜ਼ਿਆਦਾ ਗਰਮ ਪਾਣੀ ਨਾਲ ਨਹਾਉਣਾ, ਉਹ ਵੀ ਤੁਹਾਡੇ ਸਰੀਰ ਦੀ ਇੱਕ ਤਾਂ ਚਮੜੀ ਨੂੰ ਮਚਾ ਦਿੰਦਾ, ਨੰਬਰ 2 ਤੇ ਉਹਦੇ ਨਾਲ ਖਾਰਸ਼ ਦਾ ਖਤਰਾ ਬਣਿਆ ਰਹਿੰਦਾ। ਗਰਮ ਪਾਣੀ ਨਾਲ ਜਦੋਂ ਤੁਸੀਂ ਨਹਾਓਗੇ, ਤੁਸੀਂ ਦੇਖੋਗੇ ਕਿ ਸਰੀਰ ਤੇ ਖੁਰਕ ਹੋਰ ਵੱਧ ਜਾਂਦੀ ਹੈ। ਨੰਬਰ 3 ਤੇ ਗਲਤ ਬਾਡੀ ਵਾਸ਼ ਇਸਤੇਮਾਲ ਕਰਨਾ, ਜ਼ਿਆਦਾ ਕੈਮੀਕਲ ਵਾਲੇ ਸਾਬਣ ਵਰਤਣਾ। ਜਿਹੜੇ ਇਹੋ ਜਿਹੇ ਸਾਬਣ ਨੇ ਉਹ ਆਪਣੀ ਚਮੜੀ ਨੂੰ ਇਰੀਟੇਟ ਕਰਦੇ ਆ ਅਤੇ ਖੁਜਲਾਹਟ ਨੂੰ ਬੜਾਵਾ ਦਿੰਦੇ ਆ। ਨੰਬਰ 4, ਸਰਦੀਆਂ ਵਿੱਚ ਪਾਣੀ ਘੱਟ ਪੀਣਾ। ਸਰੀਰ ਅੰਦਰੋਂ ਸੁੱਕਦਾ ਵਾ ਅਤੇ ਇਹਦਾ ਅਸਰ ਸਿੱਧਾ ਚਮੜੀ ਉੱਪਰ ਪੈਂਦਾ ਵਾ। ਨੰਬਰ 5 ਤੇ ਆ ਗਿਆ ਉੱਨ ਦੇ ਕੱਪੜੇ ਪਹਿਨਣੇ। ਉੱਨ ਦੇ ਕੱਪੜੇ ਸਿੱਧੇ ਸਰੀਰ ਦੇ ਨਾਲ ਲਾਉਣੇ, ਉਹਦੇ ਨਾਲ ਵੀ ਕਈਆਂ ਨੂੰ ਅਲਰਜੀ ਹੁੰਦੀ ਹੈ ਅਤੇ ਖਾਰਸ਼ ਸ਼ੁਰੂ ਹੋ ਜਾਂਦੀ ਹੈ।
ਜਦੋਂ ਐਲਰਜੀ ਹੁੰਦੀ ਹੈ ਜਿਹੜੀ, ਉਹ ਵੱਧ ਜਾਂਦੀ ਹੈ, ਨਹੀਂ ਰੁਕਦੇ ਆਪਾਂ ਉਹ ਕੱਪੜੇ ਪਾਉਣੋਂ, ਤਾਂ ਉਹ ਖੁਰਕ ਦਾ ਰੂਪ ਧਾਰਨ ਕਰ ਜਾਂਦੀ ਹੈ। ਨੰਬਰ 6 'ਤੇ ਆ ਗਿਆ ਖੂਨ ਦੀ ਕਮੀ, ਖਾਸ ਕਰਕੇ ਔਰਤਾਂ ਵਿੱਚ। ਇਹ ਸਰਦੀਆਂ ਵਿੱਚ ਖੁਰਕ ਦਾ ਵੱਡਾ ਕਾਰਨ ਬਣ ਜਾਂਦੀ ਹੈ। ਨੰਬਰ 7, ਜਿਗਰ, ਲੀਵਰ ਜਾਂ ਸ਼ੂਗਰ ਦੀ ਸਮੱਸਿਆ, ਇਹਦੇ ਕਰਕੇ ਵੀ ਖਾਰਸ ਸਰੀਰ 'ਤੇ ਹੋ ਜਾਂਦੀ ਹੈ। ਇਹ ਜਿਹੜੀ ਖਾਰਸ ਆ, ਇਹ ਸਿਰਫ ਚਮੜੀ ਦੀ ਨਹੀਂ ਹੁੰਦੀ ਗੀ, ਇਹ ਅੰਦਰੂਨੀ ਬਿਮਾਰੀਆਂ ਦਾ ਵੀ ਸੰਕੇਤ ਦਿੰਦੀ ਆ ਆਪਾਂ ਨੂੰ। ਨੰਬਰ 8 'ਤੇ ਆ ਗਿਆ ਸਰਦੀਆਂ ਵਿੱਚ ਘੱਟ ਨਹਾਉਣਾ। ਹਫ਼ਤਾ ਹਫ਼ਤਾ ਨਹਾਉਣਾ ਹੀ ਨਾ, 10-10 ਦਿਨ ਨਹਾਉਣਾ ਹੀ ਨਾ, ਅਤੇ ਕੱਪੜੇ ਵੀ ਕਈ ਕਈ ਦਿਨ ਨਾ ਬਦਲਣੇ, ਉਹ ਵੀ ਖੁਰਕ ਦਾ ਕਾਰਨ ਬਣਦੇ ਆ। ਉਹਦੇ ਨਾਲ ਤਾਂ ਬਹੁਤ ਜ਼ਿਆਦਾ ਜਲਦੀ ਖੁਰਕ ਹੁੰਦੀ ਹੈ ਸਰੀਰ ਦੇ ਉੱਤੇ। ਨੰਬਰ 9 'ਤੇ ਆ ਗਿਆ ਰਾਤ ਨੂੰ ਖੁਰਕ ਦਾ ਵੱਧ ਜਾਣਾ, ਕਿਉਂਕਿ ਰਾਤ ਨੂੰ ਸਰੀਰ ਦਾ ਤਾਪਮਾਨ ਘੱਟਦਾ ਵਾ ਅਤੇ ਉਹਦੇ ਕਾਰਨ ਵੀ ਇਹ ਖੁਜਲਾਹਟ ਮਹਿਸੂਸ ਹੋਣ ਲੱਗ ਜਾਂਦੀ ਹੈ। ਨੰਬਰ 10 'ਤੇ ਆ ਗਿਆ ਲਾਪਰਵਾਹੀ, ਸ਼ੁਰੂ ਵਿੱਚ ਧਿਆਨ ਨਾ ਦੇਣਾ। ਜਦੋਂ ਇਹ ਸਮੱਸਿਆ ਜ਼ਿਆਦਾ ਵੱਧ ਗਈ, ਫਿਰ ਇਹਦੇ ਲਈ ਧਿਆਨ ਦਿੱਤਾ ਜਾਂਦਾ। ਹੁਣ ਗੱਲ ਕਰਦੇ ਹਾਂ ਆਪਾਂ ਇਹਦੇ ਤੋਂ ਬਚਾਅ ਦੀ। ਹਲਕਾ ਗਰਮ ਪਾਣੀ ਵਰਤੋ, ਜ਼ਿਆਦਾ ਗਰਮ ਪਾਣੀ ਨਾ ਵਰਤੋ। ਹਲਕੇ ਜਿਹੇ ਗਰਮ ਪਾਣੀ ਦੇ ਨਾਲ ਨਹਾ ਕੇ ਕਿਸੇ ਤੇਲ ਦੀ ਜਾਂ ਮੋਇਸਚਰਾਈਜ਼ਰ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਜ਼ਿਆਦਾ ਮਾਤਰਾ ਵਿੱਚ ਪਾਣੀ ਪੀਣਾ ਚਾਹੀਦਾ। ਪਾਣੀ ਘੱਟ ਤੋਂ ਘੱਟ 8-10 ਗਲਾਸ ਤੁਸੀਂ ਡੇਲੀ ਦੇ ਪੀਣੇ ਪੀਣੇ ਹੈ। ਇਹ ਨਹੀਂ ਵੀ ਸਰਦੀਆਂ ਆਪਾਂ ਨੂੰ ਪਿਆਸ ਨਹੀਂ ਲੱਗਦੀ, ਪਿਆਸ ਲੱਗੇ ਜਾਂ ਨਾ ਲੱਗੇ, ਪਾਣੀ ਤੁਸੀਂ ਵੱਧ ਤੋਂ ਵੱਧ ਵਰਤਣਾ।
ਜੇਕਰ ਤੁਹਾਨੂੰ ਖੁਰਕ ਤੋਂ ਕੋਈ ਫਰਕ ਨਹੀਂ ਪੈਂਦਾ ਗਾ ਤਾਂ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲਓ। ਆਪੇ ਘਰੇ ਦਵਾਈਆਂ ਵਰਤਣੀਆਂ ਲਾਪਰਵਾਹੀ ਹੁੰਦੀ ਹੈ, ਲਾਪਰਵਾਹੀ ਨਾ ਕਰੋ। ਜੇ ਖੁਰਕ ਤੁਹਾਡੇ ਨਹੀਂ ਹਟਦੀ ਤਾਂ ਤੁਸੀਂ ਇਹਨੂੰ ਡਾਕਟਰ ਨੂੰ ਦਿਖਾਓ। ਹੁਣ ਆਪਾਂ ਤੁਹਾਡੇ ਨਾਲ ਕੋਈ ਆਯੁਰਵੈਦਿਕ ਫਾਰਮੂਲਾ ਸ਼ੇਅਰ ਕਰਦੇ ਹਾਂ। ਪਹਿਲੀ ਗੱਲ ਤਾਂ ਤੁਸੀਂ ਜਿਹੜਾ ਕੱਪੜੇ ਧੋਣ ਵਾਲਾ ਸਾਬਣ ਹੁੰਦਾ ਉਹਦੇ ਨਾਲ ਨਹਾਉਣਾ। ਤੁਸੀਂ ਨਹਾ ਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ। ਦੂਜੇ ਨੰਬਰ 'ਤੇ ਤੁਸੀਂ ਸਾਬਣ ਨਹੀਂ ਵਰਤਣਾ। ਆਂਵਲਾ, ਸਿੱਕਾਕਾਈ ਅਤੇ ਰੀਠੇ, ਇਹ ਤਿੰਨ ਚੀਜ਼ਾਂ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਉਹਨੂੰ ਕੁੱਟ ਲਓ। ਕੁੱਟ ਕੇ ਉਹਨੂੰ ਰਾਤ ਨੂੰ ਥੋੜ੍ਹਾ ਜਿਹਾ ਲੈ ਕੇ ਉਹਨੂੰ ਭਿਉਂ ਦੇਣਾ। ਸਵੇਰੇ ਉਸ ਨੂੰ ਛਾਣ ਕੇ ਉਹ ਸਾਬਣ ਦੀ ਤਰ੍ਹਾਂ ਵਰਤੋ। ਤੁਸੀਂ ਉਹਨੂੰ ਸਿਰ ਵਿੱਚ ਵੀ ਵਰਤ ਸਕਦੇ ਆ। ਸਿਰ ਦੇ ਜਿਹੜੇ ਵਾਲ ਆਪਣੇ ਝੜਦੇ ਆ, ਟੁੱਟਦੇ ਆ, ਉਹਨਾਂ ਤੋਂ ਵੀ ਉਹ ਬਹੁਤ ਫਾਇਦੇਮੰਦ ਆ। ਨੰਬਰ 2 'ਤੇ ਤੁਸੀਂ ਪਾਣੀ ਲੈ ਲੈਣਾ 2-3 ਲੀਟਰ, ਉਹਦੇ 'ਚ 1 ਕਿੱਲੋ ਨਿੰਮ ਦੇ ਪੱਤੇ ਉਬਾਲਣੇ ਆ। ਮੰਨ ਲਓ ਜੇ ਤੁਸੀਂ 3 ਲੀਟਰ ਪਾਣੀ ਲਿਆ, ਜਦੋਂ 1 ਲੀਟਰ ਰਹਿ ਗਏ ਉਹਨੂੰ ਉਤਾਰ ਕੇ ਛਾਣ ਲਓ। ਛਾਣ ਕੇ ਉਹਦੇ ਨਾਲ ਨਹਾਓ। ਉਹ ਚੰਗੀ ਤਰ੍ਹਾਂ ਉਹਦੇ ਪਿੰਡੇ 'ਤੇ ਮਲੋ। ਮਲਣ ਤੋਂ ਬਾਅਦ ਫਿਰ ਤੁਸੀਂ ਕੋਸੇ ਜਿਹੇ ਪਾਣੀ ਨਾਲ ਨਹਾ ਲਓ। ਇਹ ਤੁਸੀਂ ਫਾਰਮੂਲੇ ਵਰਤੋਂਗੇ ਤਾਂ ਤੁਸੀਂ ਖਾਰਸ ਤੋਂ ਖਹਿੜਾ ਛੁਡਾ ਲਓਗੇ। ਇੱਥੇ ਗੱਲ ਕੀਤੀ ਜਾ ਰਹੀ ਹੈ, ਇੱਕ ਤਾਂ ਐਲਰਜੀ ਹੁੰਦੀ ਹੈ, ਆਪਾਂ ਉਸ ਦੀ ਗੱਲ ਨਹੀਂ ਕਰਦੇ, ਜਿਹੜੀ ਖੁਰਕ ਹੁੰਦੀ ਹੈ, ਜਿਹੜੀ ਖਾਰਸ ਪੈ ਜਾਂਦੀ ਹੈ ਸਿਆਲਾਂ ਦੇ ਵਿੱਚ ਆ ਕੇ, ਉਹਦੀ ਗੱਲ ਕੀਤੀ ਜਾ ਰਹੀ ਹੈ। ਤੁਸੀਂ ਇਹ ਨੁਸਖੇ ਵਰਤ ਕੇ, ਆਪਣੇ ਘਰ ਦੇ ਵਿੱਚ ਹੀ ਹੈ ਇਹ ਸਾਰਾ ਕੁਛ, ਤੁਸੀਂ ਉਹਨੂੰ ਵਰਤ ਕੇ ਖੁਰਕ ਤੋਂ ਤੁਸੀਂ ਖਹਿੜਾ ਛੁਡਾ ਸਕਦੇ ਆ। ਨੰਬਰ 4 ਦੇ ਉੱਤੇ ਦੋਸਤੋ ਤੁਸੀਂ ਨਿੰਮ ਦੇ ਪੱਤੇ, ਜਿਹੜੀਆਂ ਨਿੰਮ ਦੀਆਂ ਕਰੂੰਬਲਾਂ ਹੁੰਦੀਆਂ ਨਰਮ ਨਰਮ, ਉਹ ਖਾਣੀਆਂ।
ਹੋ ਸਕੇ ਤਾਂ ਉਹ ਖਾਲੀ ਪੇਟ ਖਾਓ। ਹੈ ਤਾਂ ਥੋੜ੍ਹੀਆਂ ਜਿਹੀਆਂ ਔਖੀਆਂ ਉਹ ਖਾਣੀਆਂ, ਕੌੜੀਆਂ ਹੁੰਦੀਆਂ, ਪਰ ਕਰੂੰਬਲਾਂ ਇੰਨੀਆਂ ਕੌੜੀਆਂ ਵੀ ਨਹੀਂ ਹੁੰਦੀਆਂ ਗੀਆਂ। ਪੱਤੇ ਥੋੜ੍ਹੇ ਜ਼ਿਆਦਾ ਕੌੜੇ ਹੁੰਦੇ ਆ, ਕਰੂੰਬਲਾਂ ਹੁੰਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਘੱਟ ਕੌੜੀਆਂ ਹੁੰਦੀਆਂ, ਥੋੜ੍ਹੀ ਜਿਹੀ ਮਿਠਾਸ ਦੇ ਵਿੱਚ ਹੋਣਗੀਆਂ, ਕੜੱਤਣ ਤਾਂ ਥੋੜ੍ਹੀ ਜਿਹੀ ਹੋਊ ਪਰ ਇੰਨੀ ਨਹੀਂ ਹੁੰਦੀ ਗੀ। ਉਹ ਤੁਸੀਂ ਖਾਲੀ ਪੇਟ 10 ਕੁ ਪੱਤੇ ਉਹਦੇ ਲੈਣੇ ਆ। ਸ਼ਾਮ ਨੂੰ ਫੇਰ 5 ਕੁ ਵਜੇ ਜਦੋਂ ਆਪਣਾ ਖਾਲੀ ਪੇਟ ਹੁੰਦਾ, ਉਦੋਂ ਫੇਰ ਤੁਸੀਂ ਉਹਦੇ 5-7 ਪੱਤੇ ਚਬਾ ਕੇ ਖਾਣੇ ਆ। ਇਹ ਖੁਰਕ ਦੇ ਵਿੱਚ ਇਹ ਬਹੁਤ ਫਾਇਦੇਮੰਦ ਚੀਜ਼ ਆ। ਇਸ ਤੋਂ ਅਗਲੀ ਗੱਲ ਆ ਜਾਂਦੀ ਆ ਵੀ ਨਿੰਮ ਦੀਆਂ ਨਮੋਲੀਆਂ ਲੈਣੀਆਂ ਤੁਸੀਂ। 100 ਗ੍ਰਾਮ ਤੇਲ ਲੈ ਲਓ ਸਰ੍ਹੋਂ ਦਾ ਅਤੇ ਅੱਧੀ ਕੁ ਮੁੱਠੀ ਨਿੰਮ ਦੀਆਂ ਨਮੋਲੀਆਂ ਲੈ ਲਓ। ਤੇਲ ਨੂੰ ਕਿਸੇ ਪੈਨ ਦੇ ਵਿੱਚ ਪਾ ਕੇ ਉਹਨੂੰ ਗੈਸ 'ਤੇ ਰੱਖ ਦਿਓ, ਉਹਦੇ ਵਿੱਚ ਪਾ ਦਿਓ ਨਮੋਲੀਆਂ। ਚੰਗੀ ਤਰ੍ਹਾਂ ਜਦੋਂ ਉਹ ਵਿੱਚ ਸੜ ਜਾਣ ਅਤੇ ਉਦੋਂ ਤੇਲ ਉਤਾਰ ਲਓ। ਉਤਾਰ ਕੇ ਉਹਨੂੰ ਛਾਣ ਲਓ। ਛਾਣ ਕੇ ਉਹ ਨਹਾਉਣ ਤੋਂ ਬਾਅਦ ਤੁਸੀਂ ਉਹ ਤੇਲ ਇਸਤੇਮਾਲ ਕਰੋ, ਸਾਰੇ ਸਰੀਰ 'ਤੇ ਮਲੋ। ਇਸ ਤੋਂ ਅਗਲਾ ਨੁਸਖਾ ਹੈਗਾ ਜਿਹੜਾ, ਉਹ ਤੁਸੀਂ ਔਲੇ ਸਾਰ ਗੰਧਕ ਲੈਣੀ ਹੈ, ਪੰਸਾਰੀ ਦੀ ਮਿਲ ਜੂਗੀ ਇਹ। ਔਲੇ ਸਾਰ ਗੰਧਕ ਲੈ ਕੇ ਉਹਨੂੰ ਨਾਰੀਅਲ ਦੇ ਤੇਲ ਵਿੱਚ ਪੇਸਟ ਜਿਹਾ ਮਿਲਾ ਲੈਣਾ, ਬਣਾ ਲੈਣਾ। ਪੇਸਟ ਜਿਹਾ ਬਣ ਗਿਆ, ਥੋੜ੍ਹਾ ਜਿਹਾ ਉਹ 'ਚ ਨਿੰਮ ਦਾ ਤੇਲ ਪਾ ਲਓ ਜੇ ਹੈਗਾ ਤਾਂ, ਆਪਸ਼ਨਲ ਆ, ਜੇ ਨਹੀਂ ਹੈ ਤਾਂ ਤੁਸੀਂ ਨਾਰੀਅਲ ਦੇ ਤੇਲ ਵਿੱਚ ਉਹਨੂੰ ਪਾ ਕੇ ਚੰਗੀ ਤਰ੍ਹਾਂ ਉਹ ਪੇਸਟ ਜਿਹਾ ਪਤਲਾ ਜਿਹਾ ਬਣਾ ਕੇ ਉਹਨੂੰ ਸਾਰੇ ਸਰੀਰ ਦੇ ਉੱਤੇ ਲਾਓ। ਇਹ ਵਰਤਣ ਦੇ ਨਾਲ ਵੀ ਜਿਹੜੀ ਖੁਰਕ ਆ, ਖਾਰਸ਼ ਆ, ਇਹ ਠੀਕ ਹੁੰਦੀ ਹੈ। ਇਹ ਸਾਰਿਆਂ ਨੁਸਖਿਆਂ ਚੋਂ ਵਿੱਚ ਤੁਸੀਂ ਇੱਕ ਵਰਤਣੇ ਇੱਕ ਵਰਤ ਲਓ, ਸਾਰੇ ਵਰਤਣੇ ਸਾਰੇ ਵਰਤ ਲਓ, ਕਿਉਂਕਿ ਨਿੰਮ ਆ ਜਿਹੜੀ ਇਹ ਬਹੁਤ ਫਾਇਦੇਮੰਦ ਚੀਜ਼ ਹੈ। ਨਿੰਮ ਖੁਰਕ ਨੂੰ ਖਤਮ ਕਰਦੀ ਹੈ। ਉਮੀਦ ਆ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਜੇ ਤੁਸੀਂ ਫੇਸਬੁੱਕ 'ਤੇ ਮੇਰਾ ਪੇਜ ਦੇਖ ਰਹੇ ਆ, ਫੇਸਬੁੱਕ 'ਤੇ ਵੀਡੀਓ ਦੇਖ ਰਹੇ ਆ, ਤਾਂ ਤੁਸੀਂ ਮੇਰੇ ਪੇਜ ਨੂੰ ਫਾਲੋ ਕਰ ਲਓ। ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਵੀਡੀਓ ਮੈਂ ਪਾਉਂਦਾ ਰਹਿੰਦਾ ਵਾਂ। ਆਯੁਰਵੈਦਿਕ ਨੁਸਖੇ ਅਤੇ ਹੋਮੋਪੈਥਿਕ ਦੇ ਉੱਤੇ ਵੀ ਮੈਂ ਵੀਡੀਓ ਬਣਾਉਣਾ ਵਾਂ। ਇਹ ਤੁਸੀਂ ਮੇਰੇ ਨੁਸਖੇ ਬਤਾਏ ਹੋਏ ਜਿਹੜੇ ਉਹ ਵਰਤ ਕੇ ਦੇਖੋ, ਤੁਹਾਨੂੰ ਲਾਭ ਹੋਊਗਾ। ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।